ਧੰਨਵਾਦ ਨਾ ਜੀ ਸਾਰਿਆਂ ਦਾ ਜੀ, ਬਾਹਰ ਵਾਲਿਆਂ ਦਾ ਵੀ, ਇੱਥੋਂ ਵਾਲਿਆਂ ਦਾ ਵੀ। ਹਾਂਜੀ, ਨਹੀਂ ਜੀ, ਜਦੋਂ ਸਾਨੂੰ ਮਿਲ ਹੀ ਗਿਆ ਤੇ ਜੀ ਅਸੀਂ ਵਾਪਸ ਕਰ ਦੇਵਾਂਗੇ ਜੀ।
ਵਾਪਸ ਨਹੀਂ ਲੈਣਾ ਉਹਨਾਂ?
ਅਸੀਂ ਕਿੱਥੋਂ ਦੂਰ ਚਲਾਵਾਂਗੇ ਜੀ।
ਤੁਸੀਂ ਦੇਖੋ, ਤੁਸੀਂ ਦੇਖੋ, ਇਹ ਵੀ ਇਹਦੀ ਇਮਾਨਦਾਰੀ ਆ। ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jive Punjab ਚੈਨਲ ਦੇ ਨਾਲ, ਮੈਂ ਗੁਰਦਰਸ਼ਨ ਸਿੰਘ ਸੰਧੂ। ਤੁਸੀਂ ਸਮਾਜ ਦੇ ਵਿੱਚ ਦੇਖਿਆ ਹੋਣਾ ਹੈ ਕਿ ਲੁਟੇਰੇ ਚੋਰ ਵੀ ਬਹੁਤ ਆ ਤੇ ਦਾਨੀ ਵੀ ਬਹੁਤ ਆ। ਜਦੋਂ ਵੀ ਕਿਤੇ ਆਫਤ ਆਉਂਦੀ ਆ, ਉਦੋਂ ਪਾਣੀ ਦੀਆਂ ਬੋਤਲਾਂ ਦੇ ਰੇਟ ਵਧਾਉਣ ਵਾਲੇ ਵੀ ਆ ਜਾਂਦੇ ਨੇ ਤੇ ਉੱਥੇ ਰਾਸ਼ਨ ਲੈ ਕੇ ਦਾਨ ਪੁੰਨ ਕਰਨ ਵਾਲੇ ਵੀ ਆ ਜਾਂਦੇ ਨੇ। ਪਿਛਲੇ ਦਿਨੀ ਤੁਸੀਂ ਇਹ ਖਬਰ ਦੇਖੀ ਹੋਣੀ ਹੈ, ਦੋ ਹੈਂਡੀਕੈਪ ਜਿਹੜਾ ਜੋੜਾ ਸੀਗਾ ਉਹ ਆਪਦੀ ਪੈਨਸ਼ਨ ਲਵਾਉਣ ਆਉਂਦਾ ਹੈ ਤੇ ਉਹਦਾ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ। ਤੁਸੀਂ ਸਾਰਿਆਂ ਨੇ ਉਹ ਖਬਰ ਬਹੁਤ ਸ਼ੇਅਰ ਕੀਤੀ ਆ, ਬਹੁਤ ਐਪਰੀਸ਼ੀਏਟ ਕੀਤਾ ਤੇ ਤੁਸੀਂ ਉਹਨਾਂ ਲੋਕਾਂ ਨੂੰ ਉੱਤੇ ਤੰਜ ਕੱਸੇ, ਲਾਹਨਤਾਂ ਵੀ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਇਹ ਜ਼ਿੰਮੇਵਾਰੀ ਬਣਦੀ ਸੀ, ਪਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਨਹੀਂ ਆ। ਉਹ ਜਿਹੜੇ ਉਸ ਜੋੜੇ ਨੂੰ ਤੁਸੀਂ ਜਿਹੜੇ ਕਮੈਂਟ ਕੀਤੇ ਆ ਜਾਂ ਲੋਕਾਂ ਤੁਸੀਂ ਹੈਲਪ ਕੀਤੀ ਆ, ਉਸ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਆ। ਉਸ ਜੋੜੇ ਦੇ ਨਾਲ ਦੁਬਾਰਾ ਜਿਹੜਾ ਉਹ ਵੀਰ ਆ ਉਹ ਸਾਡੇ ਕੋਲ ਆਇਆ ਤੇ ਤੁਸੀਂ ਬੋਰਡ ਪਿੱਛੇ ਦੇਖਦੇ ਹੋਵੋਗੇ ਕਿ ਮੈਂ ਇੱਥੇ ਕਿਉਂ ਖੜਾ। ਇਹ DIG ਦਫ਼ਤਰ ਹੈ ਫ਼ਿਰੋਜ਼ਪੁਰ ਦਾ। ਤਾਂ ਇੱਕ ਬਹੁਤ ਵੱਡਾ ਸ਼ਲਾਘਾਯੋਗ ਕੰਮ ਇੱਥੋਂ ਦੇ ਮੁਲਾਜ਼ਮਾਂ ਨੇ ਕੀਤਾ ਜਿਹੜੇ ਇੱਥੇ ਨੌਕਰੀ ਕਰਦੇ ਨੇ ਪੰਜਾਬ ਪੁਲਿਸ ਦੇ। ਕਈ ਵਾਰ ਹੁੰਦਾ ਕਿ ਅਸੀਂ ਪੁਲਿਸ ਦੇ ਉੱਤੇ ਹਮੇਸ਼ਾ ਕਿ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਰ ਇੱਥੇ ਜੋ ਇਹਨਾਂ ਨੇ ਕੀਤਾ ਉਹ ਤੁਹਾਨੂੰ ਅ, ਮੈਂ ਸਾਹਮਣੇ ਦਿਖਾਉਣਾ। ਅੱਜ DIG ਦਫ਼ਤਰ ਆਏ ਆ, ਇਹ ਵੀਰ ਵੀ ਨਾਲ ਹੈ ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਤੁਸੀਂ ਇੱਥੇ ਕੀ ਲੈਣ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਉਹ DIG ਨੇ ਮੈਨੂੰ ਨਾ ਕਿਹਾ ਗਿਆ ਵੀ ਮੋਟਰਸਾਈਕਲ ਸਾਡੇ ਕੋਲ ਹੈਗਾ, ਲੈ ਜਾਓ ਤੇ ਤੁਹਾਨੂੰ ਦੇ ਦਿੰਦੇ ਹਾਂ, ਤੇ ਕਿੰਨੇ ਜੇ ਚੱਲ ਗਿਆ ਚੱਲ ਗਿਆ, ਚਲਾਈ ਰੱਖੋ, ਤੇ ਜਦੋਂ ਤੁਹਾਡਾ ਲੱਭ ਗਿਆ ਤੇ ਸਾਨੂੰ ਵਾਪਸ ਕਰ, ਤੁਸੀਂ ਆਦਾ ਫਿਰ ਚਲਾਈ ਰੱਖੋ। ਤੇ ਹਾਂਜੀ, ਨਹੀਂ ਜੀ, ਜਦੋਂ ਸਾਨੂੰ ਮਿਲ ਹੀ ਗਿਆ ਤੇ ਜੀ ਅਸੀਂ ਵਾਪਸ ਕਰ ਦੇਵਾਂਗੇ ਜੀ।
ਤੁਸੀਂ ਵਾਪਸ ਕਰਦੇ, ਵਾਪਸ ਨਹੀਂ ਲੈਣਾ ਉਹਨਾਂ?
ਅਸੀਂ ਕਿੱਥੋਂ ਦੂਰ ਚਲਾਵਾਂਗੇ ਜੀ।
ਤੁਸੀਂ ਦੇਖੋ, ਤੁਸੀਂ ਦੇਖੋ, ਇਹ ਵੀ ਇਹਦੀ ਇਮਾਨਦਾਰੀ ਆ, ਕਿੱਡੀ ਸੋਹਣੀ ਗੱਲ ਕੀਤੀ ਆ। ਅ, ਪਿੱਛੇ ਹੋ ਕੇ ਥੋੜਾ ਸ਼ਾਰਟ ਮੋਟਰਸਾਈਕਲ ਦਿਖਾਓ। ਇਹ ਇੱਕ ਮੋਟਰਸਾਈਕਲ ਜਿਹੜਾ ਹੈ ਇਹ DIG ਦਫ਼ਤਰ ਦੇ ਸਾਰੇ ਮੁਲਾਜ਼ਮ ਆ। ਇਸ ਪਾਸੇ ਆ ਸਾਰਾ ਦਿਖਾ ਜਿੰਨੇ ਵਾ। ਇਹ ਇਹਨਾਂ ਨੇ ਆਪਦੇ ਵੱਲੋਂ ਸਾਰਿਆਂ ਨੇ ਜਿਹੜਾ ਹੈਗਾ ਉਹ ਇਹਨੂੰ ਇੱਕ ਗਿਫਟ ਕਹਿ ਲਓ ਇੱਕ ਦਿੱਤਾ ਕਿ ਜਿੰਨਾ ਚਿਰ ਤੇਰਾ ਮੋਟਰਸਾਈਕਲ ਨਹੀਂ ਲੱਭਦਾ ਤੁਸੀਂ ਆਪਦਾ ਇਹ ਚਲਾਓ, ਤੇ ਇਹਨਾਂ ਨੇ ਵਾਪਸ ਨਹੀਂ ਲੈਣਾ। ਕੀ ਕਹੋਗੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਡੇ ਵਾਸਤੇ ਕਮੈਂਟ ਕੀਤੇ, ਤੁਹਾਨੂੰ ਜਿਹੜਾ ਅ, ਕੋਈ ਦਾਨ ਪੁੰਨ ਕੀਤਾ ਹੈ?
ਇਹਨਾਂ ਨੂੰ ਧੰਨਵਾਦ ਕੀਤਾ ਜਾਂਦਾ, ਬਹੁਤ ਸ਼ੁਕਰੀਆ ਜੀ।
ਹੂੰ
ਹਾਂ, ਬਹੁਤ ਹੈਲਪ ਕੀਤੀ ਮੇਰੀ ਇਹਨਾਂ।
ਬਾਹਰਲੇ ਮੁਲਕਾਂ ਦੇ ਵਿੱਚੋਂ ਵੀ ਬਹੁਤ ਸਾਰੇ ਵੀਰਾਂ ਨੇ ਜਿਹੜਾ ਉਹ ਹੈਲਪ ਵੀ ਕੀਤੀ ਹੋਣੀ ਆ, ਉਹ ਮੈਸੇਜ ਵੀ ਕੀਤੇ, ਉਹਨਾਂ ਨੂੰ ਕੀ ਕਹੋਗੇ?
ਹਾਂਜੀ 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 ਹਾਂਜੀ, ਬਹੁਤ ਧੰਨਵਾਦ ਨਾ ਜੀ ਸਾਰਿਆਂ ਦਾ ਜੀ, ਬਾਹਰ ਵਾਲਿਆਂ ਦਾ ਵੀ, ਇੱਥੋਂ ਵਾਲਿਆਂ ਦਾ ਵੀ, ਜੋ ਸਾਰਿਆਂ ਦਾ ਜੀ, ਡੀ ਵਾਲੇ ਦੇ ਦਫ਼ਤਰਾਂ ਦਾ ਬਹੁਤ ਧੰਨਵਾਦ ਜੀ ਕਰਦੇ ਜੀ।
ਸੋ ਬਿਲਕੁਲ ਅ, ਇਹਨਾਂ ਵੀਰ ਨੇ ਧੰਨਵਾਦ ਕੀਤਾ ਹੈ। ਸਾਰੇ ਮੁਲਾਜ਼ਮ ਉਹ ਵੀਰ ਨੇ ਅ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਐਸੇ ਵੀ ਨੇ ਜਿਹੜੇ ਵਾਤਾਵਰਨ ਪ੍ਰੇਮੀ ਨੇ, ਗਾਹੇ ਬਗਾਹੇ ਪੌਦੇ ਲਾਉਂਦੇ ਰਹਿੰਦੇ ਨੇ ਅਤੇ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ। ਇੱਕ ਵੱਡਾ ਕੰਮ ਸੀ, ਤੁਸੀਂ ਸਾਰਿਆਂ ਨੇ ਇਸ ਕੰਮ ਨੂੰ ਜਿਹੜਾ ਜ- ਜਿਹੜੀ ਪਹਿਲੀ ਵੀਡੀਓ ਸੀ ਇਹਨਾਂ ਦੋ ਜੀਆਂ ਦੀ ਜਿਹਦੇ ਵਿੱਚ ਇਹਦਾ ਮੋਟਰਸਾਈਕਲ ਚੋਰੀ ਹੋਇਆ, ਪੈਨਸ਼ਨ ਇਹਨਾਂ ਨੂੰ ਮਿਲੀ ਨਹੀਂ ਆ, ਤਾਂ ਤੁਸੀਂ ਸਾਰਿਆਂ ਨੇ ਗੁੱਸਾ ਵੀ ਆਪਦਾ ਵਿਖਾਇਆ ਆਪੋ ਆਪਦੇ ਸ਼ਬਦਾਂ ਦੇ ਜ਼ਰੀਏ। ਤਾਂ ਹੁਣ ਜਿਹੜਾ ਹੈ ਇਹ DIG ਦਫ਼ਤਰ ਫ਼ਿਰੋਜ਼ਪੁਰ ਨੇ ਆ ਇੱਕ ਸ਼ਲਾਘਾਯੋਗ ਕੰਮ ਕੀਤਾ ਕਿ ਇਹਦੇ ਜਿਹੜਾ ਹੈਗਾ ਤੁਰ, ਕਿਉਂਕਿ ਇਹਨੂੰ ਕਿਸੇ ਹੋਰ ਦਾ ਮੋਟਰਸਾਈਕਲ ਮੰਗਵਾ ਲਿਆਉਣਾ ਪੈਂਦਾ ਸੀ ਜਾਂ ਕਿਸੇ ਨੂੰ ਨਾਲ ਲਿਆਉਣਾ ਪੈਂਦਾ ਸੀ, ਤਾਂ ਆਪਣੇ ਕੰਮ ਕਾਰ ਲਈ ਹੁਣ ਇਹ ਜਿਹੜਾ ਹੈ, ਚਲੋ ਆਪਦਾ ਕੰਮ ਇੱਕ ਸਾਰੇਗਾ। ਦੂਜੇ ਪਾਸੇ ਕੱਲ੍ਹ ਇਹ ਆਪਦੇ ਪਤਨੀ ਦੇ ਨਾਲ ਸਿਟੀ ਥਾਣੇ ਵੀ ਆਉਂਦਾ ਤੇ ਐਸਐਚਓ ਸਿਟੀ ਵਾਲਿਆਂ ਨੂੰ ਵੀ ਆਪਾਂ ਜਿਹੜੀ ਆ ਉਹ ਆਪਦੇ ਚੈਨਲ ਦੇ ਜ਼ਰੀਏ ਵੀ ਬੇਨਤੀ ਕੀਤੀ ਹੋਈ ਆ ਕਿ ਇਹਨਾਂ ਦਾ ਮੋਟਰਸਾਈਕਲ ਲੱਭਿਆ ਜਾਵੇ। ਤੁਸੀਂ ਦੇਖੋ ਇਹਨੇ ਕਿੱਡਾ ਵੱਡਾ ਦਿਲ ਰੱਖਿਆ, ਕਹਿੰਦੇ ਵੀ ਜਦੋਂ ਮੇਰਾ ਲੱਭ ਗਿਆ ਮੈਂ ਵਾਪਸ ਕਰ ਦੂੰਗਾ। ਚਲੋ ਇਹਨਾਂ ਵਾਪਸ ਤਾਂ ਨਹੀਂ ਲੈਣਾ, ਪਰ ਫਿਲਹਾਲ ਇਹ ਸਾਰੇ ਦਫ਼ਤਰ ਵਾਲੇ ਜਿਹੜੇ ਮੁਲਾਜ਼ਮ ਮੇਰੇ ਪਿੱਛੇ ਖੜੇ, ਉਹਨਾਂ ਸਾਰਿਆਂ ਦਾ ਅਸੀਂ ਵੀ ਆਪਦੇ ਚੈਨਲ ਵੱਲੋਂ ਸ਼ੁਕਰੀਆ ਕਰਦੇ ਹਾਂ ਕਿ ਤੁਸੀਂ ਇੱਕ ਵੱਡਾ ਦਿਲ ਦਿਖਾਉਂਦੇ ਹੋਏ ਇੱਕ ਗਰੀਬ ਦੀ, ਇੱਕ ਲੋੜਵੰਦ ਦੀ ਜਿਹੜੀ ਆ ਉਹ ਮਦਦ ਕੀਤੀ ਹੈ। ਸੋ ਇਸੇ ਤਰ੍ਹਾਂ ਤੁਸੀਂ ਵੀ ਕਮੈਂਟਾਂ ਦੇ ਜ਼ਰੀਏ ਇਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਉਹਨਾਂ ਦੇ ਵਾਸਤੇ ਕਿਹੋ ਜਿਹੇ ਸ਼ਬਦ ਜਿਹੜੇ ਤੁਸੀਂ ਆ ਉਹ ਜ਼ਰੂਰ ਥੱਲੇ ਕਮੈਂਟ ਕਰਨੇ ਆ ਕਿ ਇਹਨਾਂ ਦਾ ਜਿਹੜਾ ਉਪਰਾਲਾ ਕਿਵੇਂ ਦਾ ਹੈ। ਇਹ ਇਹ ਉਪਰਾਲਾ ਅਸੀਂ ਤਾਂ ਦਿਖਾਇਆ ਕਿ ਆਉਣ ਵਾਲੇ ਸਮੇਂ 'ਚ ਹੋਰ ਲੋਕ ਜਿਹੜੇ ਆ ਉਹ ਲੋੜਵੰਦ ਲੋਕਾਂ ਦੀ ਮਦਦ ਵਾਸਤੇ ਅੱਗੇ ਆਉਣ, ਕਿਉਂਕਿ ਕਮੈਂਟ ਅਸੀਂ ਕਰ ਦਿੰਦੇ ਆ ਪਰ ਅਸੀਂ ਮਦਦ ਕਰਨ ਤੇ ਕਿਤੇ ਨਾ ਕਿਤੇ ਕੁਤਾਹੀ ਕਰ ਜਾਂਦੇ ਆ। ਸੋ ਆਹ ਜਿਹੜਾ ਉਪਰਾਲਾ ਹੈ ਇਹ ਕਿਤੇ ਨਾ ਕਿਤੇ ਸਾਨੂੰ ਬੂਸਟ ਕਰਦਾ ਹੈ ਕਿ ਜੇ ਕਿਸੇ ਨੂੰ ਲੋੜ ਪੈਂਦੀ ਆ ਤਾਂ ਲੋੜਵੰਦ ਦੀ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ।